ਪੰਜਾਂ ਪਿਆਰਿਆਂ ਨੇ ਰਹਿਤ ਦਿੱਤੀ ਹੈ, ਆ ਪੰਜ ਕਕਾਰੀ ਰਹਿਤ ਰੱਖਣੀ ਹੈ, ਆ ਬਾਣੀਆਂ ਪੜ੍ਹਨੀਆਂ ਨੇ, ਆ ਚਾਰ ਬਜਰ ਕੁਰਹਿਤਾਂ ਭੁੱਲ ਕੇ ਨਹੀਂ ਕਰਨੀਆਂ। ਇਹਨੂੰ ਕਹਿੰਦੇ ਗੁਰ ਕਾ ਬਚਨ। ਜਦੋਂ ਕੋਈ ਬਚਨ ਯਾਦ ਰੱਖਦਾ, ਉਹ ਬਚਨ ਫਿਰ ਜੀ ਜਿੰਦ ਦੇ ਨਾਲ ਨਿਭਦਾ, ਉਹ ਚਿਖਾ ਤੱਕ ਨਿਭਦਾ। ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹਿਣਾ, ਜਿਨ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਦੀ ਮਿੱਠੀ ਪਿਆਰੀ ਦਾਤ ਅੰਮ੍ਰਿਤ ਪ੍ਰਾਪਤ ਕੀਤਾ। ਸੱਜਣੋ, ਅੰਮ੍ਰਿਤ ਦੀ ਦਾਤ ਪੰਜ ਕਕਾਰੀ ਰਹਿਤ ਸ਼ਿੰਗਾਰ ਹੈ ਸਿੱਖ ਦਾ। ਪ੍ਰੋਫੈਸਰ ਪੂਰਨ ਸਿੰਘ ਹੋਰਾਂ ਲਿਖਿਆ, ਇਹ ਸੁਹਾਗਣ ਦਾ ਸ਼ਿੰਗਾਰ ਹੈ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਸੋਹਣਾ ਲੱਗਦਾ ਹੈ। ਸਿੱਖਾ ਜਿਵੇਂ ਇੱਕ ਸੁਹਾਗਣ ਦਾ ਸ਼ਿੰਗਾਰ ਪਤੀ ਨੂੰ ਭਾਉਂਦਾ ਹੈ, ਐਦਾਂ ਪੰਜ ਕਕਾਰੀ ਬਾਣੇ ਦਾ ਸ਼ਿੰਗਾਰ ਗੁਰੂ ਕਲਗੀਆਂ ਵਾਲੇ ਨੂੰ ਭਾਉਂਦਾ ਹੈ। ਆ ਜਿਹੜਾ ਦੁਨਿਆਵੀ ਸ਼ਿੰਗਾਰ ਹੈ ਜੀ, ਸੋਨਾ ਪਾਓ ਜਿੰਨਾ ਮਰਜ਼ੀ, ਰੱਬ ਨੇ ਤੁਹਾਨੂੰ ਦਿੱਤਾ ਹੈ, ਭਾਵੇਂ ਚੰਨਾ ਬਣਾ ਬਣਾ ਕੇ ਗਲਾਂ 'ਚ ਪਾਈ ਜਾਓ, ਭਾਵੇਂ ਕੜੇ ਪਾਓ, ਪਰ ਇੱਕ ਗੱਲ ਯਾਦ ਰੱਖਿਓ, ਇਹ ਸੱਚ ਹੈ ਸਾਧ ਸੰਗਤ, ਜਿੱਦਣ ਬੰਦਾ ਮੌਤ ਦੇ ਘਾਟ ਉਤਰਦਾ, ਅੱਖਾਂ ਮੀਟਦਾ, ਤੇ ਘਰ ਵਾਲੇ ਮਰਦਿਆਂ ਸਾਰ ਉਹਨੂੰ ਪਤਾ ਕੀ ਕਰਦੇ ਨੇ? ਪਹਿਲਾਂ ਗਲ ਚੋਂ ਸੋਨਾ ਹੀ ਲਾਹੁੰਦੇ ਨੇ। ਪਹਿਲਾਂ ਮਾਈ ਦੀ ਮੁੰਦੀ ਭਾਵੇਂ ਉਂਗਲੀ ਛਿੱਲ ਹੋ ਜਾਏ, ਉਹ ਪਹਿਲਾਂ ਲਾਹ ਲੈਂਦੇ। ਪਤਾ ਕਿ ਲੋਕਾਂ ਦੇ ਸਾਹਮਣੇ ਥੋੜੀ ਲਾਹੁਣਾ, ਸੋਨਾ ਲਾਹ ਕੇ ਫਿਰ ਕਹਿਣਗੇ ਹਾਏ ਬੀਬੀ ਚੜ੍ਹਾਈ ਕਰ ਗਈ, ਪਹਿਲਾਂ ਲਾਹ ਲਿਆ, ਅੱਗ ਥੋੜੀ ਸਾੜਨਾ। ਜਿਹੜਾ ਸ਼ਿੰਗਾਰ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਦਿੱਤਾ, ਇਹ ਪੰਜ ਕਕਾਰੀ ਬਾਣਾ ਸਿੱਖੋ ਤੁਸੀਂ ਪਹਿਨਿਆ, ਇਹ ਤਾਂ ਚਿਖਾ ਤੇ ਰੱਖਣ ਲੱਗਿਆਂ, ਇਸ਼ਨਾਨ ਕਰਾਉਣ ਲੱਗਿਆਂ ਸਿੱਖਾਂ ਕਹਿਣਾ ਕਕਾਰ ਲਿਆਂਦੇ ਨੇ, ਕਿਰਪਾਨ ਲਿਆਂਦੀ ਹੈ, ਕੰਘਾ ਕੜਾ ਲਿਆਂਦਾ। ਇਹ ਚਿਖਾ ਤੇ ਰੱਖਣ ਲੱਗਿਆਂ ਪਹਿਲਾਂ ਵੇਖਣਾ, ਇਹ ਫੁੱਲ ਚੁਗਣ ਲੱਗਿਆਂ ਨਾਲ ਪੈਣਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ਿੰਗਾਰ ਹੈ। ਸਾਧ ਸੰਗਤ, ਇਹ ਗੁਰੂ ਦੀ ਕਿਰਪਾ ਬਖਸ਼ਿਸ਼ ਨਾਲ ਮਿਲਦਾ ਹੈ। ਮੈਂ ਰਾਤ ਵੀ ਇੱਕ ਦੀਵਾਨ ਵਿੱਚ ਬੇਨਤੀ ਕੀਤੀ, ਸਿੱਖੀ ਉੱਤੇ ਕਿਸੇ ਦਾ ਕੋਈ ਦਾਅਵਾ ਨਹੀਂ ਹੈ। ਕੋਈ ਬੰਦਾ ਕਹੇ ਨਾ ਅਸੀਂ ਸਿੱਖ, ਸਿੱਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਇਹ ਕਲਗੀਧਰ ਦਸ਼ਮੇਸ਼ ਪਿਤਾ ਦੀ ਪਾਤਸ਼ਾਹ ਦੀ ਨਜ਼ਰ ਹੋਵੇ ਤਾਂ ਸਿੱਖੀ ਮਿਲਦੀ ਹੈ, ਉਹਦੀ ਨਜ਼ਰ ਨਾ ਹੋਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸੇ ਤੋਂ ਵੀ ਵਾਪਸ ਲੈ ਸਕਦੇ ਨੇ। ਸਿੱਖੀ ਕਲਗੀਧਰ ਪਾਤਸ਼ਾਹ ਦੀ ਆਪਣੀ ਮਲਕੀਅਤ ਹੈ, ਕਿਸੇ ਦਾ ਕੋਈ ਦਾਅਵਾ ਨਹੀਂ। ਵੱਡੇ ਵੱਡੇ ਬੰਦੇ ਸਿੱਖੀ ਤੋਂ ਖਾਲੀ ਹੋ ਗਏ ਜੀ, ਜਿਨ੍ਹਾਂ ਦੀ ਅੱਲ ਪਈ ਹੋਈ ਸੀ, ਸਿੰਘਾਂ ਦੇ, ਅਕਾਲੀਆਂ ਦੇ, ਜਥੇਦਾਰਾਂ ਦੇ ਪੋਤੇ ਪੜੋਤੇ ਘੋਨ ਮੋਨ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਾਪਸ ਲੈ ਲਈ। ਨਹੀਂ ਭਾਈ, ਉਹਦੀ ਮਰਜ਼ੀ ਹੈ ਪਾਤਸ਼ਾਹ ਦੀ। ਇਸ ਲਈ ਮੰਗਣਾ ਪੈਂਦਾ, ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਇਹ ਗੁਰੂ ਕੋਲੋਂ ਮੰਗਣਾ ਪੈਂਦਾ। ਇਹ ਦਾਨ ਹੈ। ਤੇ ਜਦੋਂ ਦਾਨ ਮੰਗੋ, ਭਿਖਾਰੀ ਦੀ ਕੀ ਔਕਾਤ ਹੈ, ਉਹ ਦਾਅਵੇ ਨਾਲ ਥੋੜੀ ਕਹਿ ਸਕਦਾ ਇੰਨੇ ਰੁਪਈਏ ਦੇ, ਤੇ ਦੇਣ ਵਾਲੇ ਦੀ ਮਰਜ਼ੀ ਹੈ।
ਇੱਕ ਛੋਟੀ ਜਿਹੀ ਗੱਲ, ਕਿਉਂਕਿ ਮੈਨੂੰ ਹੁਕਮ ਹੋਇਆ ਕੱਲ੍ਹ ਨੂੰ ਅੰਮ੍ਰਿਤ ਸੰਚਾਰ ਹੈ ਤੇ ਮੇਰਾ ਵੀ ਮਨ ਕਹਿੰਦਾ ਹੈ ਆਪਾਂ ਗੁਰੂ ਦੀ ਵਡਿਆਈ ਵਿੱਚ ਪਹਿਲਾਂ ਸਮਝ ਲਈਏ ਅੰਮ੍ਰਿਤ ਕਿਉਂ ਜ਼ਰੂਰੀ ਹੈ। ਖੰਡੇ ਵਾਟੇ ਦੀ ਪੌਲ ਤੋਂ ਬਗੈਰ ਗੱਲ ਬਣਨੀ ਨਹੀਂ। ਗੁਰੂ ਤੋਂ ਬਗੈਰ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਐਂਟਰੀ ਨਹੀਂ। ਇਹ ਠੀਕ ਹੈ, ਤੁਸੀਂ ਸਿੱਖ ਹੋ ਸਕਦੇ ਹੋ, ਕੇਸ ਦਾੜ੍ਹੀ ਨਹੀਂ ਤਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਸਿੱਖ ਹੋ ਸਕਦਾ ਹੈ। ਕਿਸੇ ਪਿੰਡ ਵਿੱਚ ਕੋਈ ਮੋਨਾ ਬੰਦਾ ਮਰ ਜਾਏ, ਦੱਸੋ ਭਾਈ ਕੋਈ ਗੁਰਦੁਆਰੇ ਵਾਲਾ ਹਿੰਮਤ ਹੈ ਕਿ ਨਾ ਕਰ ਦੇਵੇ, ਇਹਦਾ ਨਹੀਂ ਭੋਗ ਪਾਉਣਾ? ਕਿਉਂ ਨਹੀਂ ਜੀ? ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਹੈ, ਸਿੱਖ ਹੈ। ਹਾਂ, ਰਹੀ ਗੱਲ ਗੁਰਸਿੱਖੀ ਦੀ, ਇਹ ਹੁਣ ਗੁਰੂ ਨੇ ਵੇਖਣਾ, ਇਹ ਗੁਰਸਿੱਖ ਬਣਿਆ ਨਹੀਂ, ਉਹਨੂੰ ਕਈ ਜਨਮ ਲੱਗ ਸਕਦੇ ਨੇ, ਐਂਟਰੀ ਪੈ ਜਾਏਗੀ ਤੁਹਾਡੀ। ਕਿਸੇ ਦੇ ਨੰਬਰ ਘੱਟ ਵੀ ਹੋਣ ਤਾਂ ਕੀ ਕਲਾਸ ਚੋਂ ਨੌ ਕੱਟ ਦਿੰਦੇ ਨੇ ਉਹਦਾ? ਵੱਧ ਤੋਂ ਵੱਧ ਕੀ ਕਰਨਗੇ? ਫੇਲ ਕਰ ਦੇਣਗੇ। ਤੁਹਾਡਾ ਨਾਮ ਹੈ ਭਾਈ, ਜੇ ਪਾਸ ਹੋਣਾ ਫਿਰ ਖੰਡੇ ਵਾਟੇ ਦੀ ਪੌਲ ਛਕਣੀ ਪੈਂਦੀ ਹੈ। ਦੋ ਸਕੇ ਭਰਾ, ਦੋਵਾਂ ਨੂੰ ਬਾਈ ਬਾਈ ਕਿੱਲੇ ਜ਼ਮੀਨ ਆ ਗਈ, ਬਾਪੂ ਨੇ ਬੜੀ ਬਣਾਈ। ਹੁਣ ਬਾਈ ਕਿੱਲੇ ਜ਼ਮੀਨ ਅਹਿਮੀਅਤ ਰੱਖਦੀ ਸੀ, ਵੰਡੀ ਪੈ ਗਈ, ਦੋਵਾਂ ਭਰਾਵਾਂ ਨੇ ਵੰਡ ਲਈ। ਉਹ ਦੋਵਾਂ ਦੇ ਸਾਧ ਸੰਗਤ ਇੱਕ ਇੱਕ ਲੜਕਾ ਅੱਗੇ, ਕਿਉਂਕਿ ਹੁਣ ਸਿਸਟਮ ਇਦਾਂ ਦਾ ਹੈ, ਹਰ ਬੰਦਾ ਚਾਹੁੰਦਾ ਛੋਟਾ ਪਰਿਵਾਰ ਹੋਵੇ। ਦੋਵਾਂ ਦੇ ਇੱਕ ਇੱਕ ਲੜਕਾ। ਸਾਧ ਸੰਗਤ ਛੋਟੇ ਭਰਾ ਦਾ ਲੜਕਾ ਵੀ ਨੌਵੀਂ ਕੁ ਕਲਾਸ 'ਚ ਪੜ੍ਹੇ ਤੇ ਵੱਡੇ ਦਾ ਵੀ ਨੌਵੀਂ 'ਚ ਪੜ੍ਹੇ। ਨੌਵੀਂ ਕਲਾਸ ਤੱਕ ਦੋਵਾਂ ਦਾ ਖੇਡਣਾ, ਉੱਠਣਾ, ਬਹਿਣਾ ਇਕੱਠਾ ਰਿਹਾ। ਦੀਵਾਰਾਂ ਪੈ ਗਈਆਂ, ਜ਼ਮੀਨ ਵੰਡੀ ਗਈ, ਪਰ ਥੋੜ੍ਹਾ ਬਹੁਤਾ ਪਿਆਰ ਰਿਹਾ। ਇੱਕ ਦਿਨ ਛੋਟੇ ਭਰਾ ਦਾ ਲੜਕਾ ਜਿਹੜਾ ਨੌਵੀਂ 'ਚ ਪੜ੍ਹਦਾ ਨਾ, ਉਹਨੇ ਸ਼ਾਮ ਨੂੰ ਬੱਚਿਆਂ ਵਿੱਚ ਖੇਡੇ ਨਾਲ ਦਿਆਂ ਨਾਲ ਤੇ ਉੱਪਰ 'ਚ ਸ੍ਰੀ ਸਾਹਿਬ ਕਿਰਪਾਨ ਪਾਈ, ਤੇ ਉਹਦੇ ਤਾਏ ਦੇ ਲੜਕੇ ਨੇ, ਉਹ ਵੀ ਹਮ ਉਮਰ ਛੋਟੇ ਜਿਹੇ ਅੱਠਵੀਂ ਨੌਵੀਂ ਦੇ, ਉਹਨੇ ਕਿਰਪਾਨ ਵੇਖ ਕੇ ਕਿਹਾ, ਅਮਨ ਆ ਤੂੰ ਕੀ ਪਾਇਆ? ਕਹਿੰਦਾ ਇਹ ਮੈਂ ਸ੍ਰੀ ਸਾਹਿਬ ਕਿਰਪਾਨ ਪਾਈ ਹੈ। ਉਹ ਕਹਿੰਦਾ ਮੈਂ ਵੀ ਪਾਉਣੀ। ਕਹਿੰਦਾ ਇਦਾਂ ਥੋੜ੍ਹੀ ਮਿਲਦੀ ਹੈ, ਇਹ ਕਿਰਪਾਨ ਉਹਨਾਂ ਨੂੰ ਮਿਲਦੀ ਜਿਹੜੇ ਅੰਮ੍ਰਿਤ ਛਕਦੇ। ਅਸੀਂ ਕੱਲ੍ਹ ਅੰਮ੍ਰਿਤ ਛਕਣ ਜਾਣਾ, ਮੇਰੇ ਮੰਮੀ ਪਾਪਾ ਨੇ ਲਿਆ ਕੇ ਦਿੱਤੀ ਹੈ, ਅਸੀਂ ਕੱਲ੍ਹ ਨੂੰ ਅੰਮ੍ਰਿਤ ਛਕਣਾ। ਉਹ ਜਿਹੜਾ ਨਾਲ ਦਾ ਲੜਕਾ ਨਾ ਤਾਏ ਦਾ, ਉਹ ਕਹਿੰਦਾ ਮੈਂ ਵੀ ਅੰਮ੍ਰਿਤ ਛਕਣਾ। ਕਹਿੰਦਾ ਤੂੰ ਵੀ ਆਪਣੇ ਮੰਮੀ ਪਾਪਾ ਨੂੰ ਕਹਿ ਤੈਨੂੰ ਕਿਰਪਾਨ ਲੈ ਦੇਣ। ਉਹਨੇ ਘਰ ਜਾ ਕੇ ਆਪਣੇ ਮੰਮੀ ਪਾਪਾ ਨੂੰ ਕਿਹਾ, ਅਮਨ ਅੰਮ੍ਰਿਤ ਛਕਣ ਲੱਗਾ, ਉਹਨੇ ਕਿਰਪਾਨ ਪਾਈ ਹੈ ਬਹੁਤ ਸੋਹਣੀ, ਮੈਂ ਵੀ ਕਿਰਪਾਨ ਪਾਉਣੀ ਹੈ, ਮੈਂ ਵੀ ਅੰਮ੍ਰਿਤ ਛਕਣਾ। ਹੁਣ ਅੱਠਵੀਂ ਨੌਵੀਂ ਕਲਾਸ ਦਾ ਬੱਚਾ ਹੈ, ਬਹੁਤਾ ਅੰਮ੍ਰਿਤ ਬਾਰੇ ਅੱਠਵੀਂ ਦੇ ਬੱਚੇ ਨੂੰ ਪਤਾ ਨਹੀਂ, ਪਰ ਉਹਨੂੰ ਚੰਗਾ ਲੱਗਾ, ਪ੍ਰਭਾਵਿਤ ਹੋਇਆ ਬੱਚੇ ਤੋਂ।
ਉਹਦੇ ਪਿਓ ਨੇ, ਕਿਉਂਕਿ ਸਾਧ ਸੰਗਤ ਬਾਈ ਕਿੱਲੇ ਜ਼ਮੀਨ, ਇੱਕੋ ਇੱਕ ਲੜਕਾ ਤੇ ਉਹਦੇ ਪਿਓ ਦੀ ਸੰਗਤ ਥੋੜੀ ਜਿਹੀ ਇੱਧਰ ਉੱਧਰ ਖੂਹ ਬਾਟੇ ਮੋਟਰ ਤੇ ਬਹਿ ਕੇ ਪੈਗ ਸ਼ੈਗ ਲਾ ਲੈਣਾ, ਪੀ ਲੈਣਾ, ਪੀਣ ਵਾਲਿਆਂ ਨਾਲ ਬਹਿਣਾ ਉੱਠਣਾ। ਮਨ ਚ ਆਇਆ ਬੱਚੇ ਨੇ ਅੰਮ੍ਰਿਤ ਛਕ ਲਿਆ ਤੇ ਮੇਰਾ ਤੇ ਬੰਦ ਹੋ ਜਾਣਾ। ਗੁੱਸੇ ਵਿੱਚ ਕਿਹਾ, ਚੱਲ ਓਏ ਆਪਾਂ ਨਹੀਂ ਅੰਮ੍ਰਿਤ ਛਕਣਾ, ਉਹਨੀ ਤਾਂ ਬਾਬੇ ਬਣਨਾ ਹੋਊ, ਆਪਾਂ ਬਾਬੇ ਬਣਨਾ। ਆਪਣੇ ਬੱਚੇ ਨੂੰ ਰੋਕ ਦਿੱਤਾ। ਰਾਤ ਲੰਘੀ, ਸਵੇਰੇ ਦਿਨ ਚੜ੍ਹਿਆ, ਉਹਨਾਂ ਅੰਮ੍ਰਿਤ ਛਕਣ ਜਾਣਾ ਸੀ। ਬੱਚੇ ਬੱਚੇ ਹੀ ਹੁੰਦੇ ਨੇ, ਬੱਚੇ ਦੇ ਮਨ ਵਿੱਚ ਸ਼ਾਇਦ ਮੰਨ ਗਏ ਹੋਣੇ ਉਹਦੇ ਮੰਮੀ ਪਾਪਾ। ਉਹ ਸਵੇਰੇ ਤਿਆਰ ਹੋ ਕੇ ਅਮਨ ਆਪਣੇ ਤਾਏ ਦੇ ਘਰ ਗਿਆ, ਜਾ ਕੇ ਕਹਿੰਦਾ, ਦੀਪੇ ਤੂੰ ਨਹੀਂ ਅੰਮ੍ਰਿਤ ਛਕਣਾ, ਕਿਰਪਾਨ ਲੈ ਆਂਦੀ। ਉਹ ਬੱਚਾ ਫਿਰ ਆਪਣੇ ਮਾਂ ਪਿਓ ਦੇ ਮਗਰ ਲੱਗ ਗਿਆ, ਮੰਮਾ ਮੈਂ ਵੀ ਅੰਮ੍ਰਿਤ ਛਕਣਾ, ਡੈਡੀ ਨੂੰ ਕਹੋ। ਅੱਗੋਂ ਪਾਪਾ ਬੜੇ ਗੁੱਸੇ ਵਿੱਚ ਉਹਨੇ ਥੱਪੜ ਮਾਰਿਆ, ਆਪਣੇ ਲੜਕੇ ਨੂੰ ਖਿੱਚ ਕੇ ਲਿਜਾ ਕੇ ਕਮਰੇ 'ਚ ਬੰਦ ਕੀਤਾ, ਬਾਹਰੋਂ ਕੁੰਡੀ ਲਾਤੀ ਤੇ ਉਹਨੂੰ ਦਬਕਾ ਮਾਰ ਕੇ ਭੇਜਤਾ, ਜਾਓ ਭੱਜ, ਤੁਸੀਂ ਛਕ ਲਓ ਅੰਮ੍ਰਿਤ, ਤੁਸੀਂ ਬਾਬੇ ਬਣਨਾ ਹੋ, ਅਸੀਂ ਬਾਬਾ ਥੋੜੀ ਬਣਾਉਣਾ ਮੁੰਡੇ ਨੂੰ। ਸੱਜਣੋ, ਇਹ ਗੱਲ ਤੇ ਲੰਘ ਗਈ, ਸਾਲ ਲੰਘਦਿਆਂ ਸਮਾਂ ਨਹੀਂ ਲੱਗਦਾ। ਨੌਵੀਂ ਕਲਾਸ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਤਿੰਨ ਚਾਰ ਸਾਲ ਲੰਘ ਗਏ। ਜਿਹੜੇ ਬੱਚੇ ਨੇ ਅੰਮ੍ਰਿਤ ਛਕਿਆ ਉਹ ਪਿੰਡ ਵਿੱਚ ਚੰਗੀ ਸੋਹਬਤ 'ਚ ਰਹਿੰਦਾ ਹੈ, ਕੀਰਤਨ ਦਰਬਾਰ ਹੁੰਦਾ, ਜੋੜੇ ਘਰ ਸੇਵਾ ਕਰਦਾ, ਦਮਾਲਾ ਬੰਨਣ ਲੱਗ ਪਿਆ, ਨਾਲ ਦੇ ਸਾਥੀਆਂ ਨਾਲ ਸੇਵਾ ਕਰਾਉਂਦਾ, ਸਵੇਰੇ ਸ਼ਾਮ ਗੁਰਦੁਆਰੇ ਜਾਂਦਾ, ਸ਼ਾਮਾਂ ਨੂੰ ਸੁਖਾਸਣ ਕਰਾਉਂਦਾ ਤੇ ਗੁਰੂ ਘਰ ਦੇ ਗ੍ਰੰਥੀ ਕੀਰਤਨੀਆਂ ਦੇ ਨਾਲ ਸੇਵਾ ਕਰਾਉਂਦਾ, ਉਹਦੀ ਰੁਚੀ ਉੱਧਰ ਬਣ ਗਈ। ਤੇ ਜਿਹੜਾ ਉਹਦਾ ਤਾਏ ਦਾ ਲੜਕਾ ਜਿਹਨੂੰ ਥੱਪੜ ਮਾਰ ਕੇ ਕੁੰਡੀ ਲਾਈ ਅੰਦਰ, ਆਪਾਂ ਕਿਹੜਾ ਬਾਬੇ ਬਣਨਾ, ਬਾਈ ਕਿੱਲੇ ਜ਼ਮੀਨ ਹੈ, ਉਹਨੇ ਬਾਰਾਂ ਕੀਤੀਆਂ, ਇੱਧਰ ਬਾਰਾਂ ਕਲਾਸਾਂ ਇਹ ਵੀ ਪੜ੍ਹ ਗਿਆ ਤੇ ਉਹ ਵੀ ਪੜ੍ਹ ਗਿਆ। ਉਹਦੇ ਤਾਏ ਦੇ ਨੇ ਆਪਣੇ ਲੜਕੇ ਨੂੰ ਬਾਰਾਂ ਕਰਾ ਕੇ ਨਾ ਚੰਡੀਗੜ੍ਹ ਪੜ੍ਹਨ ਲਾ ਦਿੱਤਾ। ਕਹਿੰਦਾ ਮੈਂ ਤਾਂ ਕੁਝ ਬਣਾਉਣਾ ਹੈ, ਬਾਬਾ ਥੋੜੀ ਬਣਾਉਣਾ, ਮੈਂ ਤਾਂ ਆਪਣੇ ਲੜਕੇ ਨੂੰ ਕੁਝ ਬਣਾਉਣਾ ਹੈ। ਹੁਣ ਚੰਡੀਗੜ੍ਹ ਯੂਨੀਵਰਸਿਟੀ ਪੜ੍ਹਨ ਪਾਤਾ, ਹੋਸਟਲ ਲੈਤਾ। ਇਹ ਤਾਂ ਤਿੰਨਾਂ ਚੌਂ ਸਾਲਾਂ ਬਾਅਦ ਪਤਾ ਲੱਗਾ, ਜਿਹੜਾ ਕਹਿੰਦਾ ਸੀ ਮੈਂ ਲੜਕੇ ਨੂੰ ਕੁਝ ਬਣਾਉਣਾ, ਖੁੱਲੇ ਪੈਸੇ ਉਡਾਉਣ ਨੂੰ ਦਿੰਦਾ ਰਿਹਾ, ਤੇ ਸਾਧ ਸੰਗਤ ਉਹਨੇ ਹੋਰ ਤਾਂ ਕੀ ਬਣਨਾ ਸੀ, ਪੱਕਾ ਨਸ਼ੇੜੀ ਚਿੱਟਾ ਸਮੈਕੀਆ ਬਣ ਗਿਆ। ਜਦੋਂ ਪਤਾ ਲੱਗਾ ਨਾ ਤਾਂ ਸਮੈਕ ਪੀਂਦਾ, ਫਿਰ ਉਹ ਪਿਓ ਸਰੀਰ ਹੀ ਰਹਿ ਗਿਆ, ਵਿੱਚੋਂ ਖੋਖਲਾ ਹੋ ਗਿਆ। ਫਿਰ ਉਹ ਸਰਦਾਰ ਰਤਨ ਸਿੰਘ ਲੈ ਕੇ ਆਇਆ ਆਪਣੇ ਲੜਕੇ ਨੂੰ, ਉਹਨੂੰ ਆਪਣੀਆਂ ਭੁੱਲਾਂ, ਮੈਂ ਤੇ ਥੋੜੀ ਬਹੁਤੀ ਸ਼ਰਾਬ ਪੀਂਦਾ ਸੀ, ਮੇਰਾ ਲੜਕਾ ਕਿਹੜੇ ਨਸ਼ੇ 'ਚ ਪੈ ਗਿਆ। ਘਰ ਲੈ ਆਂਦਾ ਛਡਾ ਕੇ, ਕਿਸੇ ਨੇ ਕਿਹਾ ਨਸ਼ਾ ਛਡਾਊ ਕੇਂਦਰ ਛੱਡ ਦੇ, ਉੱਥੇ ਨਸ਼ਾ ਛਡਾਉਣ ਲਈ ਛੱਡ ਦਿੱਤਾ। ਭਾਗ ਵੱਡੇ ਹੋਣ ਤੇ ਨਸ਼ਾ ਛੁੱਟਦਾ, ਨਹੀਂ ਤੇ ਨਹੀਂ।
ਰੱਬ ਦੀ ਨਜ਼ਰ ਹੋ ਜਾਏ ਤਾਂ ਬਚਦਾ। ਜਦੋਂ ਉਹ ਨਸ਼ਾ ਛਡਾਊ ਕੇਂਦਰ 'ਚ ਭਰਤੀ ਕਰਾਤਾ, ਢਾਈ ਕੁ ਮਹੀਨੇ ਰਿਹਾ, ਪਿਓ ਜਾ ਕੇ ਪੈਸੇ ਵੀ ਦਿੰਦਾ ਰਿਹਾ, ਹੋਰ ਚੀਜ਼ਾਂ ਵੀ ਦਿੰਦਾ ਰਿਹਾ। ਮੇਰਾ ਲੜਕਾ ਨਸ਼ਾ ਛੱਡਦਾ, ਬਸ ਇਹ ਠੀਕ ਹੋ ਜਾਏ ਫਿਰ ਮੈਂ ਵਿਆਹ ਦੇਣਾ। ਢਾਈ ਕੁ ਮਹੀਨਿਆਂ ਬਾਅਦ ਨਸ਼ਾ ਛਡਾਊ ਕੇਂਦਰ ਤੋਂ ਫੋਨ ਆਉਂਦਾ, ਸਰਦਾਰ ਰਤਨ ਸਿੰਘ ਜੀ ਬੋਲਦੇ ਹੋ? ਹਾਂਜੀ ਜੀ। ਤੁਸੀਂ ਜਰਾ ਨਸ਼ਾ ਛਡਾਊ ਕੇਂਦਰ ਆਓ, ਤੁਹਾਡਾ ਲੜਕਾ ਇੱਥੇ ਦੀਪ ਜਿਹੜਾ ਉਹ ਐਡਮਿਟ ਹੈ। ਕਹਿੰਦਾ ਹਾਂਜੀ। ਉਹ ਚਲਾ ਗਿਆ। ਘਰੋਂ ਤੁਰਿਆ ਝੋਲਾ ਚੁੱਕ ਕੇ, ਘਰ ਵਾਲੀ ਨੂੰ ਕਹਿੰਦਾ ਵੀਹ ਕੁ ਹਜ਼ਾਰ ਰੁਪਈਆ ਦੇ ਦੇ, ਸ਼ਾਇਦ ਉੱਥੇ ਪੈਸੇ ਦੇ ਕੇ ਆਉਣੇ ਪੈਣ। ਸਰੀਰ ਮਿੱਟੀ ਹੋਇਆ, ਅੰਦਰੋਂ ਖੋਖਲੇ। ਜਿਹਦਾ ਇੱਕੋ ਇੱਕ ਪੁੱਤ ਪੱਕਾ ਨਸ਼ੇੜੀ ਹੋ ਜਾਏ, ਉਹ ਬੰਦਾ ਉਹੀ ਪਿੰਜਰ ਘੁੰਮਦਾ ਦਿਸਦਾ, ਵਿੱਚ ਨਹੀਂ ਹੁੰਦਾ ਕੁਝ। ਪਹੁੰਚ ਗਿਆ ਨਸ਼ਾ ਛਡਾਊ ਕੇਂਦਰ, ਲਿਜਾ ਕੇ ਮੈਨੇਜਰ ਦੇ ਕੋਲ ਝੋਲਾ ਰੱਖਿਆ, ਸ਼ਾਇਦ ਪੈਸੇ ਮੰਗਣੇ ਹੋਣਗੇ। ਬਹਿ ਗਿਆ ਤੇ ਮੈਨੇਜਰ ਥੋੜੇ ਮਿੰਟਾਂ ਬਾਅਦ ਕਹਿੰਦਾ, ਸਰਦਾਰ ਜੀ ਆਹ ਰਜਿਸਟਰ ਉੱਤੇ ਸਾਈਨ ਕਰੋ, ਅਸੀਂ ਤੁਹਾਡੇ ਲੜਕੇ ਦਾ ਨਸ਼ਾ ਨਹੀਂ ਛਡਾ ਸਕਦੇ, ਉਹਦੀਆਂ ਹੱਡਾਂ ਚਿੱਟਾ ਰਚ ਗਿਆ, ਥੋੜਾ ਬਹੁਤਾ ਰੋਜ਼ ਦੇਣਾ ਪੈਂਦਾ ਤਾਂ ਜਿਉਂਦਾ, ਉਹ ਤੇ ਕੰਧਾਂ 'ਚ ਸਿਰ ਮਾਰਦਾ, ਮੈਨੂੰ ਨਸ਼ਾ ਦੇ ਦਿਓ ਮੈਂ ਮਰ ਜਾਵਾਂਗਾ। ਕਹਿੰਦਾ ਉਹਦਾ ਨਹੀਂ ਅਸੀਂ ਛਡਾ ਸਕਦੇ, ਐਵੇਂ ਇੱਥੇ ਮਰ ਗਿਆ ਕਿਤੇ, ਤੁਸੀਂ ਸਾਨੂੰ ਫਸਾਉਂਗੇ। ਸਰਦਾਰ ਜੀ ਉਹਨੂੰ ਲੈ ਜਾਓ। ਤੇ ਬੋਲੇ ਸਰਦਾਰ ਜੀ ਕਿੱਥੇ ਮੇਰਾ ਲੜਕਾ? ਕਹਿੰਦੇ ਜੀ ਉਹ ਕਮਰੇ 'ਚ ਬੰਦ ਕੀਤਾ, ਉਹਨੂੰ ਅਲੱਗ ਰੱਖਣਾ ਪੈਂਦਾ। ਜਦੋਂ ਕਮਰੇ ਵੱਲ ਵੇਖਣ ਗਿਆ, ਸਰੀਰ ਪਸੀਨੇ ਨਾਲ ਭਿੱਜਿਆ ਤੇ ਕੰਧਾਂ ਦਰਵਾਜ਼ਿਆਂ 'ਚ ਸਿਰ ਮਾਰਦਾ, ਓਏ ਕੋਈ ਦਰਵਾਜ਼ਾ ਖੋਲ ਦੋ, ਮੈਨੂੰ ਨਸ਼ਾ ਦੇ ਦਿਓ, ਮੈਂ ਮਰ ਜਾਵਾਂਗਾ, ਓਏ ਦਰਵਾਜ਼ਾ ਖੋਲੋ, ਮੈਨੂੰ ਨਸ਼ਾ ਦੇ ਦਿਓ। ਤੜਫਦਾ। ਤਾਕੀ ਵਿੱਚੋਂ ਪਿਓ ਨੇ ਪੁੱਤ ਨੂੰ ਵੇਖਿਆ, ਭੁੱਬ ਨਿਕਲ ਗਈ। ਓਹੋ ਮੈਂ ਕੀ ਬਣਾਉਣਾ ਸੀ, ਇਹ ਕੀ ਬਣ ਗਿਆ। ਅੱਖਾਂ ਭਰ ਕੇ ਪਿਓ ਭੁੱਬ ਨਿਕਲੀ ਰੋ ਪਿਆ। ਅੰਦਰੋਂ ਲੜਕੇ ਨੇ ਉਹਦੇ ਨੇ ਵੇਖਿਆ ਪਿਓ ਆ ਗਿਆ। ਰੋਂਦੇ ਪਿਓ ਦੇ ਹੱਥ ਪਕੜ ਕੇ ਅੰਦਰੋਂ ਕਹਿੰਦਾ, ਬਾਪੂ ਦਰਵਾਜ਼ਾ ਖੋਲ, ਮੈਨੂੰ ਨਸ਼ਾ ਦੇ ਦੇ, ਮੈਂ ਮਰ ਜਾਣਾ, ਮੈਨੂੰ ਨਸ਼ਾ ਦੇ ਦੇ, ਮੈਂ ਮਰ ਜਾਣਾ। ਤੜਫਦਾ। ਪਿਓ ਦੇ ਹੰਝੂ ਨਾ ਰੁਕਣ। ਰੋਂਦੇ ਰੋਂਦੇ ਲੜਕੇ ਨੇ ਇੱਕ ਗੱਲ ਕਹੀ, ਬਾਪੂ ਕੁੰਡੀ ਖੋਲ, ਮੈਨੂੰ ਨਸ਼ਾ ਦੇ ਦੇ, ਮੈਂ ਮਰ ਜਾਣਾ। ਬਾਪੂ ਜੇ ਉਦਣ ਕੁੰਡੀ ਨਾ ਲਾਉਂਦਾ ਥੱਪੜ ਮਾਰ ਕੇ, ਅੱਜ ਆਹ ਕੁੰਡੀ ਨਹੀਂ ਸੀ ਲੱਗਣੀ, ਉਦਣ ਅੰਮ੍ਰਿਤ ਛਕਣ ਤੋਂ ਨਾ ਰੋਕਦਾ, ਜੇ ਨਸ਼ੇੜੀ ਨਹੀਂ ਸੀ ਬਣਨਾ। ਸਾਧ ਸੰਗਤ, ਕਸੂਰ ਬੱਚਿਆਂ ਦਾ ਨਹੀਂ, ਕਸੂਰ ਮਾਪਿਆਂ ਦਾ ਹੈ। ਇਹ ਸਿੱਖੋ ਤੁਸੀਂ, ਯਾਦ ਰੱਖੋ, ਨੌ ਨੌਵੀਂ ਕਲਾਸ ਅੱਠਵੀਂ ਚ ਬੱਚੇ ਹੋ ਜਾਣ, ਉਹਨੂੰ ਅੰਮ੍ਰਿਤ ਛਕਾ ਦੇਣਾ ਚਾਹੀਦਾ।
ਦਸ ਬਾਰਾਂ ਸਾਲ ਦੀ ਉਮਰ ਹੋ ਜਾਏ, ਉਹਨੂੰ ਗੁਰੂ ਨਾਲ ਜੋੜ ਦਿਓ, ਜ਼ਿੰਮੇਵਾਰੀ ਗੁਰੂ ਦੀ ਹੈ। ਫਿਰ ਗੁਰੂ ਦੇ ਹੱਥ ਸਭ ਕੁਝ। ਸਾਧ ਸੰਗਤ, ਇੱਕ ਵਾਰ ਗੁਰੂ ਨੂੰ ਬੱਚਿਆਂ ਦੀ ਬਾਂਹ ਪਕੜਾ ਦਿਓ, ਅੱਗੇ ਗੁਰੂ ਨੇ ਲਾਜ ਰੱਖਣੀ। ਦੇਖੋ ਇੱਕ ਇੱਕ ਹੈ ਬੱਚਾ ਸਾਰਿਆਂ ਦੇ। ਤੁਹਾਨੂੰ ਬੇਨਤੀ ਹੈ, ਸਭ ਤੋਂ ਕੋਸਟਲੀ ਪ੍ਰਾਪਰਟੀ, ਮਹਿੰਗੀ ਜਾਇਦਾਦ ਤੁਹਾਡੀ ਆਪਣੀ ਔਲਾਦ ਹੈ। ਜਿਹਦੀ ਔਲਾਦ ਗੁਰੂ ਦੀ ਸਿੱਖੀ ਨਾਲ ਜੁੜ ਗਈ, ਉਹ ਸਭ ਤੋਂ ਅਮੀਰ ਹੈ। ਜਿਹਦੀ ਔਲਾਦ ਨਸ਼ਿਆਂ 'ਚ ਪੈ ਗਈ, ਉਹਦੇ ਨਾਲ ਦਾ ਕੰਗਾਲ ਬੰਦਾ ਕੋਈ। ਅੱਜ ਆਪਣੇ ਬੱਚਿਆਂ ਦੇ ਆਪ ਜ਼ਿੰਮੇਵਾਰ ਬਣੋ, ਆਪਣੇ ਬੱਚਿਆਂ ਦਾ ਖਿਆਲ ਰੱਖੋ। ਕੱਲ੍ਹ ਨੂੰ ਖੰਡੇ ਵਾਟੇ ਦੀ ਪੌਲ, ਅੰਮ੍ਰਿਤ ਦਾ ਬਾਟਾ ਤਿਆਰ ਹੋਣਾ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਵੱਡਿਆਂ ਨੂੰ ਵੀ ਭਾਈ ਆਪ ਵੀ ਛਕ ਲਓ, ਬੱਚਿਆਂ ਨੂੰ ਵੀ ਅੰਮ੍ਰਿਤ ਛਕਾਓ, ਇਹ ਜਨਮ ਸਫਲ ਹੋ। ਗੁਰੂ ਕਲਗੀਧਰ ਪਾਤਸ਼ਾਹ ਦੇ ਖੰਡੇ ਵਾਟੇ ਦੀ ਪੌਲ ਛਕੋ, ਅਸੀਂ ਵੀ ਭਾਗਾਂ ਵਾਲੇ ਬਣ ਕੇ ਕਹਿ ਸਕੀਏ, ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੋਹਿਲਾ, ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੋਹਿਲਾ, ਪੀਵੋ ਪੌਲ ਖੰਡੇ ਹੋਏ ਜਨਮ ਸੋਹਿਲਾ, ਪੀਵੋ ਪੌਲ ਖੰਡੇ ਹੋਏ ਜਨਮ ਸੋਹਿਲਾ, ਹੋਏ ਜਨਮ ਸੋਹਿਲਾ, ਹੋਏ ਜਨਮ ਸੋਹਿਲਾ ਹੋਏ। ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੋਹਿਲਾ, ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੋਹਿਲਾ, ਪੀਵੋ ਪੌਲ ਖੰਡੇ ਜਨਮ ਸੋਹਿਲਾ, ਪੀਵੋ ਪੌਲ ਖੰਡੇ ਹੋਏ ਜਨਮ ਸੋਹਿਲਾ, ਹੋਏ ਜਨਮ ਸੋਹਿਲਾ, ਹੋਏ ਜਨਮ ਹੋਏ ਜਨਮ ਸੋਹਿਲਾ, ਹੋਏ ਜਨਮ ਸੋਹਿਲਾ, ਹੋਏ ਜਨਮ। ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੋਹਿਲਾ, ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੋਹਿਲਾ, ਪੀਵੋ ਪੌਲ ਖੰਡੇ। ਸਾਧ ਸੰਗਤ, ਜਦੋਂ ਪੌਲ ਖੰਡੇ ਦੀ ਛਕ ਲਈ ਤੇ ਜ਼ਿੰਮੇਵਾਰੀ ਗੁਰੂ ਦੀ। ਅੱਜ ਤੋਂ ਤੇਰਾਂ ਚੌਦਾਂ ਸਾਲ ਪਹਿਲਾਂ ਅਸੀਂ ਆਪਣੇ ਕਾਲਜ ਦੇ ਲਿਟਰੇਚਰ ਵਿੱਚ ਇਸ ਛਾਪੀ ਸਾਖੀ। ਪੰਜ ਦਿਨ ਪਟਿਆਲੇ ਦੀਵਾਨ ਚੱਲੇ, ਸੰਗਤ ਆਉਂਦੀ ਰਹੀ, ਮਹਾਂਪੁਰਸ਼ ਕੀਰਤਨ ਕਥਾ ਸੁਣਾਉਂਦੇ ਰਹੇ। ਸਾਧ ਸੰਗਤ ਤੋਂ ਪਰਿਵਾਰ ਵਿੱਚ ਇੱਕ ਬੱਚੀ ਰੋਜ਼ ਸੁਣਨ ਆਉਂਦੀ ਹੈ, ਬੀ ਏ ਬੀ ਐਡ ਦੇ ਉਹਨੇ ਐਗਜ਼ਾਮ ਦਿੱਤੇ ਸਨ, ਬੀ ਐਡ ਦੇ। ਉਹਦਾ ਮਨ ਬਣ ਗਿਆ, ਉਹਨੇ ਵੀ ਘਰ ਜਾ ਕੇ ਆਪਣੇ ਮੰਮੀ ਡੈਡੀ ਨੂੰ ਕਿਹਾ ਮੈਂ ਵੀ ਅੰਮ੍ਰਿਤ ਛਕਣਾ। ਉਹਦੀ ਮਾਂ ਕਹਿੰਦੀ ਚੁੱਪ ਕਰਕੇ ਬਹਿ ਜਾ। ਮੰਮੀ ਕਿਉਂ ਨਹੀਂ ਛਕਣਾ? ਕਹਿੰਦੀ ਪੁੱਤ ਇੱਕ ਤਾਂ ਤੂੰ ਪੜ੍ਹੀ ਲਿਖੀ ਬਹੁਤ ਹੈ, ਬੀ ਐਡ ਕੀਤੀ ਹੈ, ਮਾਸਟਰ ਡਿਗਰੀ ਕਰ ਲਈ, ਤੇ ਦੂਜਾ ਤੂੰ ਅੰਮ੍ਰਿਤ ਛਕ ਲਿਆ, ਅੰਮ੍ਰਿਤਧਾਰੀ ਵਰ ਘਰ ਕਿੱਥੋਂ ਲੱਭੂਗਾ? ਤੇਰੇ ਵਾਸਤੇ ਅੰਮ੍ਰਿਤਧਾਰੀ ਲੜਕਾ ਕਿੱਥੋਂ ਲੱਭਾਂਗੇ? ਅੰਮ੍ਰਿਤਧਾਰੀ ਲੜਕੇ ਨਹੀਂ ਮਿਲਦੇ। ਨਾ ਨਾ, ਵਿਆਹ ਤੋਂ ਬਾਅਦ ਵੇਖੀ ਆਪੇ ਛਕਿਓ ਜਾਂ ਨਾ ਛਕਿਓ, ਸਾਡੇ ਘਰ ਅੰਮ੍ਰਿਤ ਨਹੀਂ ਛਕਣਾ। ਮਾਂ ਨੇ ਰੋਕ ਦਿੱਤਾ। ਉਹ ਬੱਚੀ ਦਾ ਮਨ ਸੀ ਤੇ ਸਾਧ ਸੰਗਤ ਉਹਨੇ ਪਰਵਾਹ ਨਾ ਕੀਤੀ, ਪੜ੍ਹੀ ਲਿਖੀ ਸੀ। ਗੁਰਦੁਆਰਾ ਸਾਹਿਬ ਜਿੱਥੇ ਦੀਵਾਨ ਸਨ ਉਹ ਸਥਾਨ ਤੇ ਦੱਸਿਆ ਇੱਥੇ ਅੰਮ੍ਰਿਤ ਸੰਚਾਰ ਹੋਣਾ, ਕਕਾਰ ਫਰੀ ਮਿਲਣਗੇ। ਉਹ ਬੱਚੀ ਆ ਗਈ, ਕੇਸੀ ਇਸ਼ਨਾਨ ਕਰਕੇ ਉਹਨੇ ਕਕਾਰ ਲਏ, ਖੰਡੇ ਵਾਟੇ ਦੀ ਪੌਲ ਛਕੀ, ਅੰਮ੍ਰਿਤ ਛਕਿਆ। ਅੰਮ੍ਰਿਤ ਛਕ ਕੇ ਸ਼ਾਮਾਂ ਨੂੰ ਘਰ ਗਈ, ਉੱਪਰ ਜੀ ਕਿਰਪਾਨ ਪਾਈਓ ਤੇ ਜਾ ਕੇ ਆਪਣੇ ਘਰਦਿਆਂ ਨੂੰ ਕਹਿੰਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹਦੀ ਮਾਂ ਗੁੱਸੇ 'ਚ ਬੋਲੀ, ਕਹਿੰਦੀ ਤੂੰ ਜਿੱਦੀ ਬੜੀ ਹੈ, ਦੇਖਿਆ ਛਕ ਲਿਆ ਨਾ ਅੰਮ੍ਰਿਤ ਤੂੰ, ਤੈਨੂੰ ਕਿਹਾ ਸੀ ਤੇਰੇ ਲਈ ਵਰ ਕਿੱਥੋਂ ਲੱਭਾਂਗੇ, ਤੇਰੇ ਲਈ ਅੰਮ੍ਰਿਤਧਾਰੀ ਘਰ ਕਿੱਥੋਂ ਲੱਭਾਂਗੇ। ਉਹ ਬੱਚੀ ਨੇ ਗੱਲ ਬੜੀ ਪਿਆਰੀ ਕਹੀ, ਕਹਿੰਦੀ ਮਾਂ ਇਹਦੀ ਵੀ ਤੂੰ ਚਿੰਤਾ ਨਾ ਕਰ, ਅੱਜ ਜਦੋਂ ਪੰਜਾਂ ਪਿਆਰਿਆਂ ਨੇ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਦੀ ਦਾਤ ਛਕਾਈ, ਉਦੋਂ ਪੰਜ ਪਿਆਰਿਆਂ ਨੇ ਇਹ ਗੱਲ ਕਹੀ, ਅੱਜ ਤੋਂ ਬਾਅਦ ਤੁਹਾਡੀ ਜਾਤ ਕੁੱਲ ਗੋਤ ਵਰਨ ਖਤਮ, ਤੁਸੀਂ ਖਾਲਸੇ ਹੋਏ। ਅੱਜ ਤੋਂ ਬਾਅਦ ਤੁਹਾਡੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ। ਅੱਜ ਤੋਂ ਬਾਅਦ ਤੁਹਾਡੇ ਮਾਤਾ ਪਿਤਾ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਅੱਜ ਤੋਂ ਬਾਅਦ ਤੁਹਾਡੇ ਮਾਤਾ ਮਾਤਾ ਸਾਹਿਬ ਕੌਰ ਜੀ। ਕਹਿੰਦੇ ਆਹ ਪੰਜ ਪਿਆਰਿਆਂ ਨੇ ਗੱਲ ਕਹੀ ਤੇ ਕਹਿੰਦੀ ਮਾਂ ਅੱਜ ਤੋਂ ਬਾਅਦ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਹੋ ਗਿਆ ਤੇ ਮੇਰੇ ਵਾਸਤੇ ਘਰ ਬਾਰ ਲੱਭਣ ਦੀ ਤੂੰ ਚਿੰਤਾ ਨਾ ਕਰ, ਧੀਆਂ ਦਾ ਵਰ ਘਰ ਲੱਭਣਾ ਪਿਓ ਦੀ ਜ਼ਿੰਮੇਵਾਰੀ ਹੁੰਦੀ ਹੈ। ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਹੋ ਗਿਆ, ਆਪੇ ਹੀ ਵਰ ਘਰ ਲੱਭ ਲਏਗਾ। ਇੰਨਾ ਵਿਸ਼ਵਾਸ।
ਉਹ ਬੱਚੀ ਨੂੰ ਸਾਧ ਸੰਗਤ ਪ੍ਰਾਈਵੇਟ ਟੀਚਰ ਦੀ ਜੌਬ ਮਿਲੀ। ਛੇਆਂ ਕੁ ਮਹੀਨਿਆਂ ਬਾਅਦ ਗੁਰੂ ਨੇ ਕਿਰਪਾ ਕੀਤੀ, ਸਰਕਾਰੀ ਜੌਬ ਲੱਗ ਗਈ। ਤਿੰਨ ਮਹੀਨੇ ਅਜੇ ਗੁਜ਼ਰੇ ਸਰਕਾਰੀ ਜੌਬ ਕਰਦਿਆਂ, ਰਿਸ਼ਤੇਦਾਰੀ ਵਿੱਚੋਂ ਇੱਕ ਰਿਸ਼ਤਾ ਮਿਲ ਗਿਆ। ਅੰਮ੍ਰਿਤਧਾਰੀ ਲੜਕਾ, ਮੈਥ ਟੀਚਰ ਲੱਗਾ ਹੋਇਆ, ਨਿਤਨੇਮੀ। ਸਾਧ ਸੰਗਤ, ਉਹ ਮੈਥ ਟੀਚਰ ਅੰਮ੍ਰਿਤਧਾਰੀ ਗੁਰਸਿੱਖ ਬੱਚੇ ਦਾ ਰਿਸ਼ਤਾ ਮਿਲ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪੇ ਹੀ ਵਰ ਘਰ ਲੱਭ ਦਿੱਤਾ। ਸਾਨੂੰ ਵਿਸ਼ਵਾਸ ਹੋਣਾ ਚਾਹੀਦਾ, ਗੁਰੂ ਤੇ ਭਰੋਸਾ ਹੋਣਾ ਚਾਹੀਦਾ। ਗੁਰੂ ਦੀ ਬਖਸ਼ਿਸ਼ ਕਿਰਪਾ ਫਿਰ ਵਰਤਦੀ ਹੈ। ਜਿਨ੍ਹਾਂ ਮਹਾਂਪੁਰਸ਼ਾਂ ਦੀ ਜਹਾਜ਼ 'ਚ ਬੈਠੇ ਹੋ, ਉਹਨਾਂ ਨੇ ਗੁਰੂ ਦੀ ਬਾਣੀ ਤੇ ਗੁਰੂ ਦੇ ਬਾਣੇ ਦਾ ਪ੍ਰਚਾਰ ਕੀਤਾ ਸਾਰੀ। ਆਪਾਂ ਵਰਸੀਆਂ ਮਨਾ ਰਹੇ ਹਾਂ ਤਾਂ ਸਫਲ ਹੈ, ਜੇ ਆਪਾਂ ਪਰਿਵਾਰਾਂ ਸਮੇਤ ਗੁਰੂ ਦੇ ਜਹਾਜ਼ 'ਚ ਚੜ੍ਹੀਏ, ਖੰਡੇ ਵਾਟੇ ਦੀ ਪੌਲ ਛਕੋ। ਜਿਨ੍ਹਾਂ ਦੀ ਜਹਾਜ਼ 'ਚ ਬੈਠੇ ਹੋ, ਉਹਨਾਂ ਬਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਹੇ, ਪ੍ਰਭ ਕੋ ਜਾਣੈ ਸਦ ਹੀ ਸੰਗਾ। ਚੌਵੀ ਘੰਟੇ ਆਪਣੇ ਨੇੜੇ ਜਾਣਦੇ ਹੋ ਰੱਬ ਨੂੰ, ਤਾਂ ਉਹਨਾਂ ਦਾ ਅਸਰ ਸੰਸਾਰ ਤੇ ਹੁੰਦਾ ਹੈ। ਗੌੜੀ ਗੁਆਰਰੀ ਮਹੱਲਾ ਪੰਜਵਾਂ। ਪਾਤਸ਼ਾਹ ਭਜਨ ਕਹਿਣਗੇ ਫਿਰ, ਰਹਿਣ ਦਿਨਸ ਰਹੇ ਕਰੰਗਾ, ਪ੍ਰਭ ਕੋ ਜਾਣੈ ਸਦ ਹੀ ਸੰਗਾ। ਉਹ ਕੈਸੇ ਨੇ? ਉਹਨਾਂ ਦੀ ਵਡਿਆਈ ਵਿੱਚ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਦਿਸੈ ਸਭ ਮੈਂ ਸਭ ਤੇ ਰਹਤੇ, ਪਾਰ ਬ੍ਰਹਮ ਕਾ ਉਹ ਧਿਆਨ ਧਰਤੇ। ਉਹਨਾਂ ਦਾ ਜੀਵਨ ਇਦਾਂ ਦਾ ਹੋ ਜਾਂਦਾ, ਸਾਰਿਆਂ 'ਚ ਘੁੰਮਦੇ ਨਜ਼ਰ ਆਉਣਗੇ, ਪਰ ਸਾਰਿਆਂ ਤੋਂ ਅਲੱਗ ਹੋਣਗੇ।